ਲਓ ਵੀ, ਪਹਿਲਾਂ ਪਾਈਏ ਇਹਨਾਂ ਨੂੰ ਮਿਕਸ ਖੁਰਾਕ। ਰੱਖਦੀ ਐ ਇੱਥੇ ਪਿੰਜਰਾ ਸੁੱਖ ਨਾਲ ਸੋਹਣਾ ਗੰਦਾ ਹੋਇਆ, ਤਾਜ਼ਾ ਪਾਣੀ ਪਿਆ। ਤੇ ਚੱਕ ਲਈਏ ਕੁੰਡੀ, ਕੁੰਡੀ ਧੋਤੀ ਹੋਈ ਐ, ਰੱਖੀਏ ਇੱਥੇ ਤੇ ਇੱਥੇ। ਇਹ ਚ ਪਾ ਦਈਏ ਆਪਾਂ ਹੁਣ ਪਾਣੀ ਤਾਜ਼ਾ, ਮਤਲਬ ਕਿ ਕੋਸਾ ਜਿਹਾ ਪਾਣੀ। ਓਕੇ ਦੀ ਰਿਪੋਰਟ ਹੈ। ਆ ਚੱਕੀ ਆਪਾਂ ਟਰੇ, ਇਹ ਚ ਪਾਈਏ ਦਾਣੇ, ਠੀਕ ਹੈ। ਓਹੋ, ਬੜਾ ਗੰਦ ਪਾਇਆ ਹੋਇਆ। ਠੀਕ ਆ, ਚਲੋ ਮਿੱਤਰੋ, ਪਾ ਦਾਂ ਮੈਂ ਦਾਣੇ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ, ਕਾਇਮ ਹੋ ਸਾਰੇ? ਤੇ ਦਿਨ ਬਹੁਤ ਚੜ੍ਹ ਗਿਆ ਬਾਈ, ਧੁੱਪ ਆ ਗਈ। ਪਹਿਲਾਂ ਜਿੰਮ ਚਲੇ ਗਿਆ ਤਾਂ ਉਹਦੇ ਕਰਕੇ ਥੋੜਾ ਜਿਹਾ ਲੇਟ ਹੋ ਗਿਆ ਅੱਜ ਕੰਮ। ਤੇ ਅੱਜ ਆਪਾਂ ਬਚੇ ਡਾਉਣੇ ਨੇ ਮਿੱਤਰੋ ਤਿੰਨ, ਦਿਖਾਉਣੇ ਆ ਤੁਹਾਨੂੰ ਅੱਜ। ਜੱਸੂ ਨਹੀਂ, ਜੱਸੂ ਉਹਨਾਂ ਦਾ ਪੇਪਰ ਅੱਜ ਆ ਜਾਣਾ ਸਾਜਰੇ ਉਹਨਾਂ ਨੇ। ਪਹਿਲਾਂ ਦਾਣਾ ਪਾਣੀ ਪਾ ਦਈਏ, ਉਹ ਤੋਂ ਬਾਅਦ ਮਿਲਦੇ ਆ। ਲਓ ਵੀ, ਮੋਟੀ ਮੋਟੀ ਮਾਰ ਲਈ ਪਹਿਲਾਂ ਨਿਗਾਹ। ਤੂੰ ਸਾਲਿਆ ਚੋਗਾ ਹੀ ਲਈ ਜਾਂਦਾ ਨਾਲੇ ਓਏ, ਐਡਾ ਬੜਾ ਹੋ ਗਿਆ। ਠੀਕ ਆ, ਓਕੇ ਰਿਪੋਰਟਾਂ ਨੇ। ਤੇ ਹੀ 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 ਆ ਸਾਲੇ ਕਿਵੇਂ ਉੱਪਰ ਚੜੇ ਬੈਠੇ ਓਏ। ਓਕੇ ਆ, ਚਲੋ ਬਈ ਆਓ, ਆਜੋ ਵੀ, ਆਜੋ ਆਜੋ ਆਜੋ। ਆ ਗਏ ਵੀ ਬਾਹਰ ਕਬੂਤਰ, ਕੁੰਡਾ ਲਾ ਦਈਏ। ਠੀਕ ਆ, ਓਕੇ ਰਿਪੋਰਟ। ਚਲੋ ਹੁਣ ਦਾਣਾ ਪਾਣੀ ਖਾਣਗੇ। ਆ ਛੋਟੂ ਠੋਲੂ ਜਿਹਾ ਵੀ ਨਿਕਲਿਆ ਬਾਹਰ ਕਲਕਾਨ ਤਾਂ ਬਚਾ ਦੇਖੋ। ਚਲੋ ਬਈ, ਇਹਨਾਂ ਨੂੰ ਚੁਗਣ ਤੋਂ ਦਾਣਾ ਪਾਣੀ ਬਾਅਦ ਚੋਂ ਦੇਖਦੇ ਆ ਕੇ। ਹੁਣ ਹੁਣ ਲੱਗੇ ਆ ਵੀ ਨੂਰੀ ਨੂੰ ਨਲਾਉਣ। ਨਹਾਈ ਧੋਈ ਹੋ ਰਹੀ ਹੈ ਨੂਰੀ ਦੀ। ਠੀਕ ਹੈ ਰਣਵੀਰ ਸਿਉ, ਨਲਾ ਕੇ ਦਿਖਾਉਣੇ ਆ ਫਿਰ ਤੁਹਾਨੂੰ। ਲਓ ਵੀ, ਨਲਾ ਦੀ ਐਨ। ਜੈਸੇ ਮੂੰਹ ਚ ਉੱਪਰ ਨੂੰ ਚੱਕ ਕੇ ਦਾ ਦਿਖਾਏ ਦਾ ਮੂੰਹ ਹੈ।
ਗੱਲ ਵੇਟ ਵੀ ਲੈ ਆਏ ਨੇ।
ਕੋਈ ਨਹੀਂ, ਚੱਲ ਠੀਕ ਆ, ਓਕੇ ਰਿਪੋਰਟ।
ਆ ਰੱਸੀ ਪਾ ਦੋ ਉਧਰ ਬੰਨ।
ਲਓ ਵੀ, ਬਚੇ ਬਿਠਾਤੇ ਰੱਤਾ, ਨੀਲਾ ਤੇ ਬੱਗਾ ਬਚਾ, ਕਾਲਾ ਪੋਟਾ ਕਾਲੇ ਡੂਸੇ ਵਾਲਾ। ਉਹ ਇੱਧਰ ਕਰ ਰਿਹਾ ਜੱਸਾ। ਸਾਲਾ ਕਿੰਨਾ ਢੀਠ ਆ ਨਾ, ਉੱਪਰ ਨੂੰ ਮਾਰ ਚੱਲ। ਸਾਲਾ ਉਹ ਛਤਰੀ ਵੱਲ ਤਾਂ ਦੇਖਦਾ ਵੀ ਨਹੀਂ, ਬਾਜਾ। ਚੱਲ ਇਹਦੇ ਪਰ ਬੰਨ ਲੈਂਦੇ ਆ ਹੁਣ ਡੱਬਾ। ਬੈਠਣ ਦੇ ਹਲੇ ਪੰਦਰਾਂ ਮਿੰਟ ਇਹਨਾਂ ਨੂੰ, ਹਨਾ। ਆ ਜਾ ਹਲੇ ਥੱਲੇ, ਫਿਰ ਰੋਟੀ ਖਾ ਲਾ ਜੇ ਖਾਣੀ ਹੈ। ਹਵਾ ਚੱਲਦੀ ਹੈ ਪਰ ਯਾਰ, ਹਨਾ। ਰੁਕ ਜਾ, ਇੰਨੇ ਰੱਖ ਦੇ ਇਹਨੂੰ, ਬੈਠੇ ਰਹਿਣ ਦੇ ਇਹਨਾਂ ਨੂੰ। ਹੁਣ ਚੱਲੇ ਵੀ ਮਿੱਤਰੋ ਆਪਾਂ ਮਾਮੇ ਦੀ ਚਾਹ ਰੋਟੀ ਬਣਾਉਣ। ਮਾਮਾ ਲਾ ਰਿਹਾ ਕਣਕ ਨੂੰ ਪਾਣੀ। ਮਾਮਾ ਕੌਣ, ਇੱਕ ਵਾਰੀ ਫੇਰ ਗੇਲਾ ਭੈਣੀ ਜੀ। ਤੇ ਚੱਲਦੇ ਆਂ ਮਾਮੇ ਕੋਲ, ਦਿਖਾਉਣੇ ਆ ਤੁਹਾਨੂੰ ਜਾ ਕੇ। ਡੱਬਾ ਬੰਨਤਾ ਜੱਸੇ ਨੇ। ਜੱਸੇ ਉੱਚਾ ਚੱਕ ਲੈ ਇਹਨਾਂ ਨੂੰ, ਛੇੜਾਂ ਮੈਂ ਬੱਚਿਆਂ ਨੂੰ ਤੇ। ਠੀਕ ਆ। ਗੁਰੀ ਕਿੱਥੇ ਆ?
ਅੰਦਰ ਤੇ ਗੁਰੀ ਓਏ। ਲਓ ਬਈ, ਡੱਬਾ ਬੰਨ ਲਿਆ ਛਤਰੀ ਤੇ, ਤੇ ਆਹ ਬਾਂਸ ਨਾਲ ਮੈਂ ਛੇੜਨ ਲੱਗਿਆ ਬਚਾ, ਦੇਖਦੇ ਆ ਕਿਹੜਾ ਉੜਦਾ। ਚੱਲ ਓਏ, ਕੋਈ ਵੀ ਨਹੀਂ ਉੜਿਆ। ਹੁਣ ਫਿਰ ਦੇ, ਖੜ ਜਾ ਇੱਕ ਮਿੰਟ। ਜੱਸੂ ਕਰ ਰਿਹਾ ਬਾਈ ਪੰਗੇ। ਉਹ ਤੇਰੀ, ਉੜ ਗਏ ਉੜ ਗਏ ਉੜ ਗਏ। ਚੱਲ ਠੀਕ ਆ ਠੀਕ ਆ ਠੀਕ ਆ, ਬਾ ਠੀਕ ਆ ਠੀਕ ਆ ਠੀਕ ਆ। ਇੱਕਣੇ ਇੱਕਣੇ ਗੇੜੇ ਜਿਹੇ ਕਢਾਉਣੇ ਤੇ ਡੱਬੇ ਨੂੰ ਪੰਗਾ ਕਰ ਲਿਆ ਨਾ। ਐਂ ਕਰ, ਨੀਵਾਂ ਕਰ ਲਾ ਹੁਣ ਡੱਬੇ ਨੂੰ ਫਿਰ ਵਧੀਆ, ਨਾਲ ਨੀਲਾ ਉੱਪਰਲੀ ਤੇ ਗਿਆ। ਗਿਆ ਨੀਲਾ ਉਹਦੇ ਪਰ। ਉਹ ਦੇਖੀ, ਇੱਕ ਤਾਂ ਡੱਬੇ ਨੇ ਯਾਰ ਕੰਮ ਬਹੁਤ ਖਰਾਬ ਕਰਦਾ ਇਹ। ਲਓ ਵੀ ਤਿੰਨੇ ਬੱਚਿਆਂ ਨੂੰ ਉਡਾਉਣ ਲੱਗੇ ਆ, ਦੇਖੀ ਜਾਊ ਅੱਜ। ਹਾਂ ਬਸ ਠੀਕ ਆ ਠੀਕ ਆ ਠੀਕ ਆ ਠੀਕ ਆ। ਕੋਈ ਨਹੀਂ ਕੋਈ ਨਹੀਂ, ਉੜ ਗਿਆ ਉੜ ਗਿਆ ਨੀਲਾ ਤਾਂ ਉੜ ਗਿਆ। ਹਾਂ ਉੜ ਗਿਆ ਉੜ ਗਿਆ ਉੜ ਗਿਆ। ਚੱਲ ਕੱਢ ਲੈ ਕੱਢ ਲੈ ਕੱਢ ਲੈ ਘੇਰੇ ਨੀਲੇ ਨੇ। ਹਾੜਾ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਬਹਿ ਗਿਆ। ਖੜ ਜਾਓ ਇੱਕ ਮਿੰਟ। ਆਪਾਂ ਆ ਗਏ ਬਈ ਕੋਠੇ ਤੇ, ਦੋ ਬੱਚੇ ਬੈਠ ਗਏ ਉੱਪਰ, ਨੀਲਾ ਤੇ ਬੱਗਾ ਬੱਚਾ। ਇਹਨਾਂ ਨੂੰ ਉਡਾਉਨੇ ਆ ਹੁਣ। ਕੀ ਗੰਦ ਪਾਇਆ ਓਏ? ਹੈਂ, ਉੜੋਗੇ? ਡਾਮਾ ਚਲੋ। ਬਾਹਲੇ ਢੀਠ ਨੇ ਓਏ। ਲੈ ਬਾਹਲੇ ਢੀਠ ਆ ਓਏ। ਜਾਣ ਦੇ ਜਾਣ ਦੇ ਉਹਨੂੰ, ਉੜ ਗਿਆ ਉਹ ਉੜ ਗਿਆ ਬਾਈ ਨੀਲਾ। ਆ ਗਿਆ ਆ ਗਿਆ, ਆਉਂਦਾ। ਚੱਲ ਚੱਲ ਚੱਲ। ਸਾਲਿਆ ਗੇੜਾ ਨਹੀਂ ਦੇ ਹੁੰਦਾ ਬਾਈ, ਕਿਆ ਲੰਡਰ ਸਾਲੇ ਇਹ। ਬਾਈ ਬੱਚਿਆਂ ਨੇ ਤਾਂ ਗੰਦ ਪਾਤਾ ਸਾਲਿਆਂ ਨੇ। ਬੱਗਾ ਬੱਚਾ ਤਾਂ ਇੱਥੇ ਆ ਗਿਰ ਗਿਆ ਇੱਥੇ ਜੇ ਕਿਤੇ, ਉਹਨੂੰ ਬਾਅਦ ਚੋਂ ਦੇਖਦੇ ਹਾਂ। ਨੀਲਾ ਉਹ ਬੈਠਾ, ਉਹ ਦੇਖੋ। ਤੇ ਰੱਤੇ ਨੂੰ ਹੁਣ ਉਡਾਇਆ, ਆ ਗਿਆ। ਲੈ ਲੈ ਲੈ, ਬਸ ਯਾਰ ਕਿਆ ਨੇ ਸਾਲੇ ਇਹ ਯਾਰ, ਕਿਆ ਕਰੀ ਜਾਂਦੇ ਨੇ। ਲੈ ਲੈ, ਕੰਧਾਂ ਨਾਲ ਵੱਜਦਾ ਫਿਰਦਾ। ਕਿੱਥੇ ਗਿਆ? ਥੱਲੇ। ਨੀਲਾ ਆ ਗਿਆ।
ਸਾਲਿਆਂ ਨੂੰ ਛਤਰੀ ਨਹੀਂ ਦਿਖਦੀ ਇਹਨਾਂ ਨੂੰ। ਚੱਲ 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 ਪੁੱਤ, ਚੱਲ ਜਿੱਥੇ ਜਾਣਾ, ਚੱਲ ਚੱਲ ਚੱਲ। ਲਓ ਬਾਈ, ਰੱਤਾ ਤੇ ਨੀਲਾ ਤਾਂ ਆ ਗਏ ਦੋਏ ਛਤਰੀ ਤੇ। ਸਾਲਿਆਂ ਦੀ ਐ ਬੱਸ ਹੋਈ ਆ ਜਿਵੇਂ ਦੋ ਦੋ ਘੰਟੇ ਲਾਏ ਆਏ ਹੋਏ ਆ। ਸਿਰਫ ਦਸ ਦਸ ਗੇੜੇ ਆ। ਨੀਲੇ ਨੇ ਵਧੀਆ ਕੱਢੇ ਨੇ, ਨੀਲਾ ਉੜ ਲਿਆ ਪੰਜ ਦਸ ਮਿੰਟ, ਰੱਤੇ ਨੇ ਤਾਂ ਪੰਜ ਚਾਰ ਕੁ ਗੇੜੇ ਕੱਢੇ ਨੇ, ਉਹ ਦੂਜੇ ਨੇ ਇੱਕ ਵੀ ਨਹੀਂ ਕੱਢਿਆ। ਉਹ ਘਰ ਗਿਰ ਗਿਆ, ਉਹ ਉੱਥੇ ਇੱਥੇ ਗਿਰਿਆ ਹੋਇਆ, ਇੱਥੇ ਗਿਆ ਜੱਸੂ ਦੇਖਣ। ਹੁਣ ਚੱਲ ਦੇਖਦੇ ਆ, ਚਲੋ ਮੈਂ ਵੀ ਦੇਖਾਂ ਕੰਮ ਕਰਨ ਵੇੜਾ, ਕੁਛ ਨਹੀਂ ਬਚੇ ਲੰਟਰ ਸਾਲੇ। ਦੇਖਦੇ ਆ ਕੱਲ ਨੂੰ ਫਿਰ ਹੁਣ ਇਹਨਾਂ ਨੂੰ। ਬਾਕੀ ਇੱਟਾਂ ਬਾਈ ਉੱਕਣੇ ਪਈਆਂ ਤੇ ਕੋਈ ਨਹੀਂ, ਕੱਲ ਕੋਲ ਨੂੰ ਹੋ ਜਾਊਗਾ ਇੱਥੇ ਕੰਮ ਸ਼ੁਰੂ ਹੋਊਗਾ। ਉਹ ਵੀ ਮਿੱਤਰੋ ਮਿਸਤਰੀ ਕੋਲ ਆਏ ਤੇ ਆਪਾਂ ਤੇ ਆਪਾਂ ਨੇ ਦੇਤੀ ਸਾਈ ਦਾ ਟਾਕੀਆਂ ਬਣਾਉਣ ਨੂੰ, ਬਾਕੀ ਤੁਹਾਨੂੰ ਅੱਗੇ ਜਾ ਕੇ ਦੱਸਦਾ। ਹਾਂਜੀ, ਖੁੱਡੇ ਦੇ ਰੋਸ਼ਨਦਾਨ ਤੇ ਗੇਟ ਬਣਾਉਣ ਨੂੰ ਆਪਾਂ ਸਾਈ ਦੇਤੀ, ਕੱਲ ਨੂੰ ਆਪਣੇ ਹੋ ਜਾਣਗੇ ਤਿਆਰ, ਕੱਲ ਨੂੰ ਮਿਸਤਰੀਆਂ ਨਾਲ ਮੈਂ ਆ ਜਾਊਂਗਾ। ਬਾਕੀ ਚਲੋ ਹੁਣ ਆਪਾਂ ਚੱਲਦੇ ਆ ਘਰ ਨੂੰ, ਠੀਕ ਹੈ। ਪਹੁੰਚ ਗਏ ਬਾਈ ਆਪਾਂ ਘਰ ਤੇ ਬੱਗਾ ਬੱਚਾ ਆਪਣਾ ਉਧਰ ਲੰਘ ਗਿਆ ਕਿਤੇ। ਨੂਰੀ ਦੇਖੋ, ਅੱਜ ਨੂਰੀ ਬੱਗੀ ਲੱਗਦੀ ਆ, ਬੱਗੀ। ਤੇ ਕਬੂਤਰ ਅੰਦਰ ਨੇ ਸਾਰੇ ਅੱਜ। ਹੈਂ, ਦੇਖ ਲੈ ਪੰਗਾ ਲੈਣਾ ਲੈ ਲਾ। ਨਿਰਵੈ ਸਿੰਘ ਜੀ ਲੱਡੂ ਖਾ ਰਹੇ ਆ। ਖਾ ਖਾ। ਉਹ ਕਿੱਥੇ ਵੀਰੇ, ਇਹਦਾ ਸਿਰੇ ਦੇ ਲੰਡਰ ਨੇ।
ਬੰਬ ਦਾ ਬੰਬ
ਆ ਬੈਠ। ਉਹ ਬਾਊ ਬਈ ਹੁਣ ਬੱਚਿਆਂ ਨੇ ਮਨ ਖੁਸ਼ ਕਰਿਆ। ਰੱਤਾ ਉਹ ਫਿਰਦਾ, ਨੀਲਾ ਕਿੱਥੇ ਆ?
ਨੀਲਾ ਆ ਗਿਆ।
ਨੀਲਾ ਉਹ ਆ ਆ ਗਿਆ ਨੀਲਾ। ਆਹ ਦੇਖੋ, ਵੈਰੀ ਗੁੱਡ। ਕੱਢ ਕੇ ਕਿਹੜਾ ਆ ਆ ਦੇ, ਆ ਦੇਖ ਉਹ ਵੈਰੀ ਗੁੱਡ।
ਆ ਆ
ਹਾਂ ਵੈਰੀ ਗੁੱਡ। ਚੱਲ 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 ਨੀਲਿਆ ਚੱਲ। ਛਤਰੀ ਛਤਰੀ ਨਹੀਂ ਦਿਖਦੀ ਅੰਨੇ ਨੂੰ। ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਨਹੀਂ ਪਾਉ ਡਰਾ ਇਹਨੂੰ। ਵਧੀਆ ਗੇੜੇ ਕੱਢ ਗਿਆ। ਚੱਲ ਚੱਲ ਚੱਲ, ਏ ਏ ਏ ਏ ਏ ਛਤਰੀ ਤੇ, ਹਾਂ ਵੈਰੀ ਗੁੱਡ। ਹੁਣ ਵਧੀਆ ਕੱਢ ਗਿਆ ਗੇੜਾ। ਨੀਲਾ ਆ ਗਿਆ। ਇਹ ਚੱਲ ਛਤਰੀ ਤੇ ਛਤਰੀ ਤੇ ਛਤਰੀ ਤੇ ਬੜਕਾਈ ਮਾਰ ਮੜੀ ਜੀ ਛਤਰੀ ਤੇ ਚੱਲ। ਸਾਲਾ ਕਿੱਧਰ ਨੂੰ ਜਾਂਦਾ? ਆ ਬਹਿ ਗਿਆ। ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਪਹਿਲਾ ਦਿਨ ਹੈ। ਲਓ ਵੀ ਸਾਰੇ ਬਜੇ ਕਰਤੇ ਥੱਲੇ ਬੰਦ, ਦਾਣਾ ਪਾਣੀ ਪਾਤਾ। ਹੁਣ ਆਪਾਂ ਮਿਲਦੇ ਹਾਂ ਸ਼ਾਮ ਨੂੰ, ਜਦ ਤੱਕ ਕੋਈ ਕੰਮ ਕਾਰ ਨਿਬੇੜੀਏ, ਠੀਕ ਹੈ। ਨੂਰੀ ਨੂੰ ਵੀ ਬੰਨ੍ਹ ਦਈਏ ਹੁਣ ਅੰਦਰ। ਡਿਊਟੀ ਹੁਣ ਚੱਲੇ ਆਂ ਜੀ ਆਪਾਂ ਡਿਊਟੀ ਦੁੱਧ ਪਾਉਣ। ਤੇ ਫੋਨ ਦੀ ਬੈਟਰੀ ਹੈ ਡਾਊਨ, ਇੱਕ ਦੋ ਕੰਮ ਕਰਨੇ ਆ, ਬਾਅਦ ਚ ਤੁਹਾਨੂੰ ਦਿਖਾਉਣਾ ਬਲੌਗ, ਬਾਅਦ ਚ ਸਟਾਰਟ ਕਰਾਂਗੇ, ਠੀਕ ਹੈ। ਪਹੁੰਚ ਗਏ ਬਾਈ ਆਪਾਂ ਕਬੂਤਰਾਂ ਵੱਲ ਤੇ ਹਨੇਰਾ ਹੋ ਗਿਆ ਥੋੜਾ ਜਿਹਾ ਅੱਜ। ਨੂਰੀ ਦਾ ਦਾਣਾ ਕਰ ਰਹੇ ਹਾਂ ਤਿਆਰ।
ਛਾਣ ਕੇ ਤੂੜੀ ਤੇ ਉਹਦਾ ਦਾਣਾ ਹੁਣ ਪਾਵਾਂਗੇ
ਨਾ ਬਸ ਲੋੜ ਹੀ ਨਹੀਂ ਵਿੱਚ ਲਾ ਦੇਣਾ।
ਤੇ ਕਬੂਤਰਾਂ ਵੱਲ ਮਾਰ ਲਈਏ ਨਿਗਾਹ। ਕਬੂਤਰ ਤਾਂ ਪਏ ਨੇ ਸੁੱਤੇ ਸਾਲੇ ਨਜ਼ਾਰੇ ਨਾਲ। ਕੋਈ ਨਹੀਂ, ਦੰਨੇ ਤੁਹਾਨੂੰ ਪਾਣੀ ਪੂਣੀ, ਰੁਕ ਜਾਓ ਪੰਜ ਦਸ ਮਿੰਟ। ਆ ਗਏ ਮਿੱਤਰੋ ਪਾਣੀ ਲੈ ਕੇ ਗਰਮ ਗਰਮ, ਬੱਚਿਆਂ ਨੂੰ ਦਈਏ ਪਾਣੀ ਆਪਾਂ। ਬੱਚੇ ਆਓ ਦੇਖੋ ਕਿੱਥੇ ਡੋਲੀ 'ਚ ਬੜੇ ਬੈਠੇ ਆ ਥੱਲੇ ਖਾਨੇ 'ਚ, ਉਹ ਦੇਖੋ ਇੱਕ ਆਹ ਦਾਣੇ ਚੁਗ ਰਿਹਾ। ਜਿਹੜੇ ਦੋ ਬੱਚਿਆਂ ਨੇ ਗੰਦ ਪਾਇਆ ਪੂਰਾ, ਮੈਂ ਕਹਿੰਦਾ ਇੱਕ ਤਾਂ ਆਹੀ ਬੈਠਾ ਹੈ ਨਾ, ਇੱਕ ਆਹ ਬੈਠਾ, ਇੱਕ ਨੀਲਾ ਉਹ ਬੈਠਾ ਜਿਵੇਂ ਦਿਹਾੜੀ ਨਹੀਂ ਉੜ ਕੇ ਆਇਆ ਹੁੰਦਾ, ਉਹ ਬੈਠਾ ਉਹ ਦੇਖੋ। ਸਾਲਿਆਂ ਨੇ ਬੜਾ ਗੰਦ ਮਚਾਇਆ ਅੱਜ ਓਏ। ਕਿੰਨਾ ਇੰਨਾ ਪਾਣੀ
ਕੋਈ ਨਹੀਂ।
ਹੁਣ ਠੀਕ ਹੈ, ਕੁਛ ਹੈ। ਹਾਂ ਓਕੇ ਰਿਪੋਰਟ ਲਿਆ ਗੁਰੀ, ਫੜ ਦੋ ਦੋ ਬਚੇ ਫੜ ਲੋ, ਦਈਏ ਪਾਣੀ।
ਹਾਂ ਜੀ, ਉਹ ਵੀ ਬਸ।
ਠੀਕ ਹੈ, ਇੱਥੇ ਆ ਜੀ ਅੰਦਰੇ।
ਆਈ ਜਾਂਦੇ।
ਠੀਕ ਹੈ, ਫੜ ਕੇ ਨਾ ਬਚੇ। ਗੁਰੀ ਭਰੀ ਸਰੰਜ ਕਰਾਂ ਬਈ। ਕਿਹੜਾ ਹੈ ਲਾਲ ਸਿਰਾ?
ਹਾਂ।
ਆ ਬੈਠੇ ਆ ਦੋਏ ਆਂਡਿਆਂ ਤੇ, ਇੱਕ ਹੋਰ ਬੈਠਾ ਥੱਲੇ ਹੈ।
ਹਾਂ,
ਸਾਲੇ ਕਿੱਥੇ ਬੜੇ ਬੈਠੇ ਨੇ ਇਹ?
ਪਹਿਲਾਂ ਚਾਰ ਪੰਜ ਬੈਠੇ ਸੀ।
ਅੱਛਾ
ਹਾਂ।
ਚਲੋ ਮਿੱਤਰੋ ਦਈਏ ਪਾਣੀ ਇਹਨਾਂ ਨੂੰ, ਗਰਮ ਪਾਣੀ। ਆਹ ਬੱਚਾ ਇਹ ਤੇ ਆਸ ਪੂਰੀ ਹੈ, ਬਾਕੀ ਦੇਖਦੇ ਆ ਹੁਣ। ਚਲੋ ਦੇ ਦਈਏ ਬਾਈ ਪਾਣੀ। ਲਓ ਵੀ ਬੱਚਿਆਂ ਨੂੰ ਦੇਤਾ ਪਾਣੀ। ਓਕੇ ਆ ਇਹ ਐਨ ਹੱਡੀ ਹੁੱਡੀ ਹੁਣ ਸੈੱਟ ਹੈ, ਬਸ ਠੀਕ ਹੈ, ਛੱਡ ਦੇ।
ਹਾਂ ਜੀ। ਸੈੱਟ ਹੀ।
ਇਹ ਉਹੀ ਕਬੂਤਰ ਆ ਬਾਈ ਜਿਹਦੀ ਮੈਸ ਨੇ ਪੈਰ ਧਰਤਾ ਤਾ ਜਿਹਦੇ ਪਰ, ਪੂੰਛ ਜੀ ਲੰਡੋ ਜੀ ਤਾਂ ਹੀ ਹੋਈ ਹੋਈ ਹੈ ਇਹਦੀ। ਬਾਕੀ ਓਕੇ ਨੇ ਸਾਲੇ, ਕਿਵੇਂ ਖੂੰਜੇ ਚ ਨੂੰ ਵੜਦੇ ਨੇ। ਆ ਉੱਪਰ ਵਾਲੇ ਤਾਂ ਹੈਗੇ ਸਾਲੇ ਹਰਾਮੀ ਹੈਨਾ, ਸਾਰੇ ਸਿਰੇ ਦੇ ਹਰਾਮੀ ਉੱਪਰੇ ਨੇ।
ਹੂੰ।
ਉਹਦੇ ਕਿਵੇਂ ਬੈਠੇ ਨੇ ਝੁੰਡ ਬਣਾਈ। ਚਲੋ ਠੀਕ ਆ ਬਈ, ਓਕੇ ਆ ਕੰਮ ਸਾਰਾ। ਦਾਣਾ ਪਾਣੀ ਡਨ ਹੈ। ਦਾਣਾ ਕਾਹਨੂੰ ਡਨ ਹੈ, ਪਾਣੀ ਡਨ ਹੈ। ਜਸੇ ਆ ਦਾਣਾ ਅੰਦਰ ਰੱਖ ਦੇ, ਸਾਫ਼ ਕਰ ਦੇਣਗੇ ਟਰੇ।
ਨਹੀਂ, ਦਾਣਾ ਵੀ ਡਾਲਣਾ ਜੀ। ਹਾਂ। ਹਾਂ, ਉਹ 'ਚ ਵੀ ਨੇ ਦਾਣੇ।
ਆ ਇੱਕ ਟਰੇ ਕਰ ਦੇ ਅੰਦਰ, ਆ ਇੱਥੇ ਪਈ ਰਹਿਣ ਦੇ।
ਹਾਂ ਕਰਦੇ।
ਯਾਰ ਝਾੜੂ ਨਾ ਮਾਰ ਲਈਏ, ਖਾਸਾ ਮਾਰਨੇ ਵਾਲਾ ਹੋ ਗਿਆ ਹਨਾ।
ਮਾਰ ਨਹੀਂ। ਹੂੰ।
ਚੱਲ ਇਹਦਾ ਤੂੰ ਕੁੰਡਾ ਲਾ ਚੱਜ ਨਾਲ, ਇਹਦਾ ਝਾੜੂ ਆ। ਗੁਰੀ ਝਾੜੂ ਚੱਕ ਅੜੀ ਕਿੱਥੇ ਆ? ਦੇ ਤਾਂ ਕਿੱਧਰ ਪਿਆ ਡੰਡੇ ਵਾਲਾ ਝਾੜੂ? ਦੇਖ ਇੱਧਰ ਪਿਆ ਹੋਣਾ ਕਿਤੇ, ਉਹ ਉੱਥੇ ਹੋਊ ਟੋਕੇ ਵਾਲੀ ਮਸ਼ੀਨ ਕੋਲ।
ਨਹੀਂ ਨਹੀਂ, ਇੱਧਰ ਅੰਦਰ ਅੰਦਰ।
ਹਾਂ ਮਿਲ ਗਿਆ ਕਿ ਨਹੀਂ? ਲਓ ਵੀ ਗੰਦ ਦੇਖੋ ਪਹਿਲਾਂ ਕਿੰਨਾ ਪਿਆ ਹੋਇਆ ਥੱਲੇ, ਮੱਕੀ, ਛੋਲੇ, ਦਾਣੇ, ਬਿਠਾਂ, ਇੰਨੀ ਮਿੱਟੀ।
ਇਹ ਝਾੜੂ ਨਜ਼ਾਰਾ ਨਹੀਂ ਲਿਆਉਂਦਾ ਜੱਸੇ, ਹਨਾ?
ਹਾਂ ਜੀ।
ਚੱਲ ਕੋਈ ਨਹੀਂ, ਔਖਾ ਸੌਖਾ ਮਾਰ ਲਾ। ਹੈਗਾ ਦੇਖੋ ਜੱਦਾ ਝਾੜੂ ਕੋਲ ਖੜਾ ਨਾਲੇ। ਆ ਜਾ ਆ ਜਾ, ਲਿਆ ਛੇਤੀ।
ਕੱਖਾਂ ਥੱਲੇ ਪਿਆ।
ਕੱਖਾਂ ਥੱਲੇ ਕਾ ਅੱਖਾਂ ਥੱਲੇ? ਅੱਛਾ, ਮੈਂ ਕਹਿੰਦਾ ਅੱਖਾਂ ਥੱਲੇ ਪਿਆ ਦਾ। ਗੁਰੀ, ਆ ਟਰੇ ਚੱਕ ਅੜੀ ਦਾਣੇ ਵਾਲੀ, ਇਹਨੂੰ ਸ- ਉੱਥੇ ਰੱਖ ਸਾਈਡ ਤੇ। ਆ ਖੁੰਝਾ ਜਿਹਾ ਸਾਫ ਮਿਸਤਰੀ ਆਏ ਤੇ ਹੋਣਾ ਹੈ। ਮਿਸਤਰੀ ਹਲੇ ਕੱਲ੍ਹ ਨੂੰ ਸੌ ਪਰਸੈਂਟ ਆਸ ਹੈ। ਸੌ ਨਹੀਂ ਕਹਿੰਦੇ ਆਪਾਂ, ਕਿਉਂਕਿ ਤੁਹਾਨੂੰ ਪਤਾ ਹੀ ਹੈ ਆਪਣੇ ਮਿਸਤਰੀ ਦਾ ਕੰਮ, ਠੀਕ ਹੈ। ਸੌ ਨਹੀਂ, ਨੱਬੇ ਪਰਸੈਂਟ ਆਸ ਹੈ। ਚੱਲ ਟਾਕੀਆਂ ਟੂਕੀਆਂ ਬਣਾਉਣੀਆਂ ਦੇ ਤੀਆਂ, ਟਾਕੀਆਂ ਬਣਾਈਆਂ ਹੁਣ ਆਪਾਂ ਨੇ ਪੰਜ ਫੁੱਟ ਉੱਚੀ ਟਾਕੀ, ਠੀਕ ਹੈ। ਵੈਸੇ ਆ ਵੀ ਪੰਜ ਤੀ, ਇਹ ਚੌੜੀ ਜ਼ਿਆਦਾ ਲੱਗ ਗਈ, ਹੁਣ ਕਰਾਈ ਆਪਾਂ ਢਾਈ ਫੁੱਟ ਚੌੜੀ। ਇਹ ਹੈਗੀ ਦੀ ਚਾਰ ਫੁੱਟ ਨਾ ਤਿੰਨ ਫੁੱਟ। ਤੇ ਲੰਬੀਆਂ ਟਾਕੀਆਂ ਵਧੀਆ ਲੱਗਦੀਆਂ ਨੇ। ਚਲੋ ਆ ਜੋੜਿਆਂ ਨੂੰ ਹੋ ਜਾਊਗਾ, ਬੱਚਿਆਂ ਨੂੰ ਉੱਪਰ ਹੋ ਜਾਊਗਾ। ਚਲੋ ਜੀ ਦੇਖੀ। ਚਲੋ ਜੀ ਮਿੱਤਰੋ, ਕਰੀਏ ਸਫਾਈ, ਠੀਕ ਹੈ। ਤੇ ਮਿਲਦੇ ਹਾਂ ਅਗਲੇ ਵਲੌਗ 'ਚ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਮੇਰਾ ਵੀਰ। ਸ਼ੇਅਰ ਦਾ ਕੋਈ ਟੈਕਸ ਨਹੀਂ ਲੱਗਦਾ ਹੈਗਾ, ਲਾਈਕ ਜ਼ਰੂਰ ਕਰ ਦਿਆ ਕਰੋ। ਮਿਲਦੇ ਹਾਂ ਅਗਲੇ ਵਲੌਗ 'ਚ।